ਹਾਂ ਤੇ 52 ਪੱਤੇ ਦਾ 54 ਗੇਮਾ ਜਾਂਦਾ ਤੂੰ ਪਹਿਲਾਂ ਖੇਡ ਦੇਖ ਵਿੱਚੋਂ ਕੱਢਿਆ ਹਾਂ ਇੱਕ ਵਿੱਚੋਂ ਇੱਕ ਵਿੱਚੋਂ ਕੱਢਿਆ ਨਾ ਪਹਿਲਾਂ ਖੇਡ ਤੋਂ ਪਤਾ ਉਹਦਾ ਕਾਰਦਾ ਖੜ ਜਾ ਖੜ ਜਾ ਇਸ ਤਰ੍ਹਾਂ ਦੇ ਡੱਬੇ 7 ਬਣਾਉ ਉਹਨੂੰ ਕਹੇ ਬਾਈ ਡੱਬੇ 7 ਹੈ ਤਿਲਾਂ ਵੀ ਆ ਇਹਦੇ ਅੰਦਰੋਂ 4 ਚੱਕੜੀਆਂ ਜਿਹੜੀਆਂ ਚੱਕੜੀਆਂ ਬਾਹਰ ਨਹੀਂ ਕਰਨੀਆਂ ਦੁਆਰੇ ਵਿੱਚ ਲਗਾ ਕੇ 5 ਬਣਾਣੇ ਇਹ ਲੋਹੇ ਦਾ ਖੜੇ ਇਸ ਤਰ੍ਹਾਂ ਸਵੇਰ ਤੋਂ ਸ਼ਾਮ ਤੱਕ ਲੱਗੇ ਰਹੋ ਬਾਹਰ ਨਹੀਂ ਆਂਦਾ ਕਹਿੰਦਾ ਫਿਰ ਤੂੰ ਦੱਸ ਕਿਸ ਤਰ੍ਹਾਂ ਬਾਹਰ ਆਉ ਮੈਂ ਕਿਹਾ ਦਿਮਾਗ ਨਾਲ ਕਹਿੰਦਾ ਵਖਾ ਫਿਰ ਮੈਂ ਤਾਂ ਦੇਖ ਮਨਦੋ ਮਨ ਦਾ ਪੱਥਰ ਨਹੀਂ ਝਖਣਾ ਕਿੱਲੇ ਚਾਰ ਚੱਕੜੀਆਂ ਜਿਹੜੀਆਂ ਵਿੱਚ ਲੱਗ ਜਣ ਤੇ ਡੱਬੇ ਦੇ ਪੰਜ ਬਣ ਜਾਂਦੇ ਸਾਡੀ ਇੱਕ ਕੋਠੋ ਛੋ ਓਏ ਰੰਗ ਵਿੱਚ ਆ ਕੇ ਬਾਹਰ ਆ ਸਿਰੋ ਜੀ ਹੁਣ ਸਿੱਖ ਲੋ ਇਹਦੇ ਪੰਜ ਬਣਦੇ ਨਾਲੇ ਦੇ ਕੋਆ ਕੜਾ ਬਾਹਰ ਆਂਦਾ ਹੁਣ ਇਹ ਕੜਾ ਬੜਾ ਇਹ ਬੜਾ ਏ ਛੋਟਾ ਜਿਹਾ ਕੜਾ ਕਿਸ ਤਰ੍ਹਾਂ ਬਾਹਰ ਆਂਦਾ ਪਹਿਨਾ ਖੇਡ ਆ ਕਿਸੇ ਵੀਰ ਦੇ ਸਮਝ ਲੋ ਜੀ ਇਹ ਸਿੱਖ ਲਓ ਕਿਸ ਤਰ੍ਹਾਂ ਬਾਈ ਜੀ ਇੱਕ ਮਿੰਟ ਖੜੀ ਹੋਣਾ ਫਿਰ ਬਹਿ ਜਾਣਾ ਲੋ ਜੀ ਇਧਰਨੇ ਵੀ ਥੋੜਾ ਜਿਹਾ ਕਰ ਉਹ ਜਨ ਆਲੂ ਯਾ ਡਰਦੇ ਕਿਉਂ ਪਏ ਯਾਰ ਆਹ ਲੋ ਜੀ ਆਦੇ ਕੋਨੇ ਤੇ ਪੰਜ ਕਿਸ ਤਰ੍ਹਾਂ ਬਣਦੇ ਆਹ ਕਹਿੰਦੇ ਬੰਦਾ ਬੜਾ ਸੋਖੇ ਆ ਤਰੀਕਾ ਅਗਰ ਕਦੇ 4200 ਚ ਸ਼ੁਗਲ ਕਲੀ ਮੇਲਾ ਕਰਨਾ ਉਹ ਵੀ ਬੜੀ ਵਧੀਆ ਗੇਮ ਹੈ ਇਹ ਖੇਡ ਜਲਦੀ ਜਲਦੀ ਬਣਦਾ ਵੀ ਨਹੀਂ ਪਰ ਹੈ ਦਿਮਾਗ ਤੇ ਹੀ ਜੇ ਇਸ ਤਰ੍ਹਾਂ ਦੇ ਡੱਬੇ ਸੱਤ ਬਣਾ ਲਓ ਉਹਨੂੰ ਕੇ ਬਾਈ ਡੱਬੇ 7 ਐ ਤਿਲਾਂ ਵੀ ਐ ਇਹਦੇ ਅੰਦਰੋਂ 4 ਚੱਕੜੀਆਂ ਐ ਜਿਹੜੀਆਂ ਚੱਕੜੀਆਂ ਬਾਹਰ ਨਹੀਂ ਕਰਨੀਆਂ ਦਵਾਰੇ ਵਿੱਚ ਲਗਾ ਕੇ 5 ਬਣਾਣੇ ਉਹਨੂੰ ਇੱਕ ਗੱਲ ਪਹਿਲਾਂ ਕਹਿ ਦੇਣੀ ਐ ਡੱਬਾ ਵੱਡਾ ਨਹੀਂ ਬਣਾਣਾ ਵੱਡਾ ਛੋਟਾ ਕੋਈ ਮੇਲ ਨਹੀਂ ਡੱਬਾ ਇੱਟਾ ਤੂੰ ਇਹ ਨੰਬਰ ਤੇ ਤੀਲ ਫालतू ਨਹੀਂ ਛੱਡਣੀ ਦੇਖੋ ਜਿਸ ਤਰ੍ਹਾਂ ਗਿਆ ਫालतू ਬਣਾ ਚਾਰ ਚੱਕ ਕੇ ਵਿੱਚ ਲਗਾ ਕੇ 5 ਬਣਾਣੇ ਅਗਲਾ ਕੀ ਕਰੂਗਾ 2 ਚੱਕੇ ਦਾ 6 ਡੱਬੇ 2 ਤਿਲਾਂ ਹੋਰ ਲਗਾਏਗਾ 7 ਹੋਰ ਲਗਾਏਗਾ 6 ਡੱਬੇ 2 ਤਿਲਾਂ ਹੋਰ ਲਗਾਏਗਾ 7 ਉਹਨੂੰ ਪੰਜ ਬਣਨ ਦਾ ਕੋਈ ਹਸਾਬ ਨਹੀਂ ਦਿੰਨੀ ਆਊਗਾ ਫਿਰ ਤੁਹਾਨੂੰ ਇਹ ਪੁੱਛੇਗਾ ਵੀ ਤੂੰ ਦੱਸ ਫਿਰ ਉਹਨੂੰ ਸੁਪਾ ਨਹੀਂ ਛੱਡਣਾ ਉਹਨੇ ਕਿਹਾ ਜੇ ਆ ਪਾਈਆ ਤੂੰ ਤੇ ਲੈ ਕੇ ਆ ਲੈ ਕੇ ਆਊਗਾ ਪਾਈਆ ਬਰਫੀ ਲੈ ਕੇ ਲੈ ਕੇ ਆਊਗਾ ਇਹ ਨਾ ਕਰਿਓ ਕਿ ਹਜ਼ਾਰ-ਹਜ਼ਾਰ ਦੀ ਸ਼ਰਤ ਲਾ ਦਿਓ ਬਿਲਕੁਲ ਬਣਾ ਵੀ ਦਊਗਾ ਆ ਦੇਖੋ ਜੀ ਆਹ ਕਿਹੜੂ ਬਣਾਣਾ ਦੇਖੋ ਆਹ ਜਿਹੜਾ ਬੇਬੰਦ ਪੇਲੀ ਦੀ ਲਾਪਣਿਆ ਚੱਕੂ ਆਹ ਵੀ ਬੰਦ ਆਹ ਵੀ ਬੰਦਾ ਫालतू ਨਿਕਲ ਇਹਨੂੰ ਕਿਹਾ ਸੀ ਲਗਾਣ ਦਾ ਦੇਖੋ ਇਹਨੂੰਰੇ ਲਗਾ ਤਾ ਆਹ ਬੰਦ ਦੁੱਤੀ ਦੀ ਲਾਚ ਚੱਕਰ ਉਹ ਲਗਾ ਤੀ ਉਹ ਦੋ ਨਾਲ ਡੱਬੇ ਰੱਖ ਕੇ ਦੇਖੋ 6 ਇੱਕ ਡੱਬਾ ਘਟ ਗਿਆ 1 2 3 4 5 ਦੇ ਇੱਕ ਆ ਬਾਦ ਤੀਜੀ ਦੀ ਲਾਹ ਚੱਕਰੂ ਲਗਾਤੀ ਆ ਬਾਦ ਚੌਥੀ ਦੀ ਲਾਹ ਰਖਤੀ ਦਸੋ ਡੱਬੇ ਕਿੰਨੇ ਬਣ ਗਏ ਯਾਰੋ ਬੋਲਤਾ ਪੋ ਪੰਜ ਨਾ ਕੋਈ ਜਾਦੂ ਤਾਂ ਨਹੀਂ ਹੁਣ ਆ ਦੇਖੋ ਲੋਹੇ ਦੇ ਕੜੇ ਦਾ ਕਮਾਲ ਇਹ ਕੜਾ ਦੇਖੋ ਜੀ ਬੜਾ ਹਮ ਇਹ ਵੀ ਬੜਾ ਹੁਣ ਇਹਦੇ ਵੀ ਜਿਹੜਾ ਛੋਟਾ ਜਿਹਾ ਕੜਾ ਨਾਲ ਦੇਖੋ ਇਹਨੂੰ ਬਾਹਰ ਲੱਗਣ ਲੱਗਿਆ ਹੁਣ ਇਹਨੂੰ ਕਈ ਵੀਰ ਤਾਂ ਕਹਿੰਨੇ ਸੰਗਲ ਕਈ ਕਹਿੰਨੇ ਲੋਹੇ ਦਾ ਕੜਾ ਕਈ ਭਾਈ ਕਹਿੰਨੇ ਗੋਰਤੰਦ ਦਾ ਕੋਈ ਪੰਜਾਬੀ ਆਪਣੇ ਕਹਿੰਦੇ ਨੇ ਬੁੱਢ ਪੰਗਾ ਕਹਿੰਦੇ ਨਿਕਲ ਕੇ ਤਾਂ ਬੋਤਨ ਦਾ ਨਾ ਨਾ ਨਿਕਲੇ ਤੇਖਲਾ ਕਹਿੰਦਾ ਕਾਹਨੂੰ ਮੱਥਾ ਮਾਰਦਾ ਹਾਂ ਇਹ ਤਾਂ ਬੁੰਡ ਪੰਗਾ ਹੀ ਹੈ ਉਹਨੇ ਇਹ ਬੜਾ ਹੈ ਇਹ ਬੜਾ ਇਹਦੇ ਵੀ ਜਿਹੜਾ ਛੋਟਾ ਜਿਹਾ ਕਰਨਾ ਇਹਨੂੰ ਬਾਹਰ ਕੱਢਣ ਲੱਗੇ ਪਰੇ ਪਰਸੋ ਦੀ ਗੱਲ ਹੈ ਕੜੇ ਨੂੰ ਇਸ ਤਰ੍ਹਾਂ ਗੱਲ ਚ ਪਾ ਕੇ ਇਸ ਤਰ੍ਹਾਂ ਫੜ ਲਿਆ ਔਰ ਸ਼ਿਵਮ ਸ਼ਿਵਮ ਦੀ 8-10 ਵਜਾ ਮਾਰ ਜ ਨੇ ਉਹਨੂੰ ਦੇਖ ਕੇ 10-15 ਵੀਰ ਇਕੱਠੇ ਹੋ ਗਏ ਜਿਸ ਤਰ੍ਹਾਂ ਪਕੜੇ ਇੱਕ ਵੀਰ ਆਇਆ ਕਹਿੰਦਾ ਭਾਈ ਇੱਕ ਗੱਲ ਦੱਸ ਮੈਂ ਕਿਹਾ ਕੀ ਕਹਿੰਦੇ ਯਾਰ ਘਰੋਂ ਲੜਕੇ ਆ ਮੈਂ ਕਿਹਾ ਕੀ ਹੋ ਗਿਆ ਕਹਿੰਦਾ ਸਾਲਾ ਫਾਂਸੀ ਦਾ ਬੰਦਾ ਪਾ ਕੇ ਮਰਨ ਲੱਗਿਆ ਉਹ ਮੈਂ ਕਿਹਾ ਭਾਈ ਮਰਨ ਨਹੀਂ ਲੱਗਿਆ ਮੈਂ ਤਾਂ ਖੇਡ ਕਰ ਰਿਹਾ ਕਹਿੰਦਾ ਕੀ ਖੇਡ ਮੈਂ ਕਿਹਾ ਜੀ ਇਹ ਬੜਾ ਕਹਿੰਦਾ ਹਾਂ ਮੈਂ ਕਿਹਾ ਵੀ ਬੜਾ ਕਹਿੰ ਲਗਾ ਜਿਹੜਾ ਛੋਟਾ ਜਿਹਾ ਖੜਾ ਹੈ ਨਾ ਕਹਿੰਦਾ ਸਮਝ ਗਿਆ ਮੈਂ ਕਿ ਕੀ ਕਹਿੰਦਾ ਝੂ ਲੰਗੇਗਾ ਹੋ ਮੈਂ ਕਹਿੰਦਾ ਨੰਗਣਾ ਨਹੀਂ ਯਾਰ ਇਹਨੂੰ ਬਾਹਰ ਕੱਢਣਾ ਕਹਿੰਦਾ ਇਹਨੂੰ ਬਾਹਰ ਕੱਢਣਾ ਮੈਂ ਕਹਾਂ ਹਾਂ ਜੀ ਕਹਿੰਦਾ ਲੈ ਗੱਡੀ ਕਬੱਡੀ ਗੱਲ ਕਹਿੰਦਾ ਨੂੰ ਤਾਂ ਮੈਂ ਬਾਹਰ ਕੱਢ ਦਿੰਦਾ ਮੈਂ ਕਹਾਂ ਤੂੰ ਕਰ ਦੇਂਗਾ ਕਹਿੰਦਾ ਇੱਕ ਮਿੰਟ ਆਪਾਂ ਨੇ ਕੀ ਕੀਤਾ ਭਾਈ ਜੀ ਖੜੇ ਨੂੰ ਇਸ ਤਰ੍ਹਾਂ ਫੜਿਆ ਤੇ ਉਹਨੂੰ ਫੜਾਦਾ ਮੈਂ ਕਹਾਂ ਲੈ ਫਿਰ ਤੂੰ ਬਾਹਰ ਕੱਢ ਦੇ ਪਹਿਲਾਂ ਤਾਂ ਉਹ ਖੜੇ ਨੂੰ ਬੜੀ ਗੌਰ ਨਾਲ ਦੇਖਿਆ ਦੇਖਣ ਤੋਂ ਬਾਅਦ ਪਤਾ ਕੀ ਕਹਿੰਦਾ ਕਹਿੰਦਾ ਭਾਈ ਇੱਕ ਗੱਲ ਦੱਸਾਂਗਾ ਮੈਂ ਕਹਾਂ ਪੁੱਛ ਕਹਿੰਦਾ ਜੀ ਇਹਨੂੰ ਮੈਂ ਬਾਹਰ ਕੱ ਕਹਿੰਦਾ ਬਾਈ ਮੰਨੋ ਕੋਈ ਨਾਮ ਕੋਈ ਸ਼ਰਤ ਕੋਈ ਪੈਸੇ ਦੇਂਗਾ ਮੈਂ ਕਿਹਾ ਲੈਣਾ ਦੇਣਾ ਕੱਖ ਨਹੀਂ ਜੇ ਤੇਰਾ ਦਿਲ ਕਰਦਾ ਇਹਨੂੰ ਵਸਤਰੀ ਬਾਹਰ ਕਰ ਦੇ ਕਹਿੰਦਾ ਇਸਤਰੀ ਮੈਂ ਕਿਹਾ ਹਾਂਜੀ ਕਹਿੰਦਾ ਫਰੈਂਕ ਕਰ ਤੂੰ ਇੱਕ ਦੋ ਤਿੰਨ ਬੋਲ ਕਹਿੰਦਾ ਕੱਢਾ ਬਾਹਰ ਮੈਂ ਕਿਹਾ ਜੇ ਮੇਰਾ ਕੀ ਜਾਂਦਾ ਮੈਂ ਤੋ ਤਿੰਨ ਬੋਲ ਦੇਣਾ ਤੂੰ ਬਾਹਰ ਕੱਢ ਦੇ ਜਿਹਦੇ ਬਾਈ ਜੀ ਆਪਨੇ ਇੱਕ ਬੋਲਿਆ ਉਹਨੇ ਕੱਢ ਨੂੰ ਬੜੀ ਗੌਰ ਨਾਲ ਦੇਖਿਆ ਦੇਖਣ ਤੋਂ ਬਾਅਦ ਇਸਤਰਾ ਫੜੇ ਦੂਰੇ ਪਾ ਲਿਆ ਕਹਿੰਦਾ ਦੋ ਬੋਲ ਤੇ ਦੋ ਬੋਲੇ ਇਸਤਰਾ ਫੜੇ ਦੂਰੇ ਪਾਇਆ ਕਹਿੰਦਾ ਹੁਣ ਤਿੰਨ ਬੋਲ ਮੈਂ ਕਿਹਾ ਤਿੰਨ ਛੱਡ ਮੈਂ ਚਾਰ ਬੋਲਣ ਤਿਆਰ ਹਾਂ ਪਰ ਇਹ ਖੜਾ ਕੋ ਪਲਾਸਟਿਕ ਵੀ ਜਿਹੜਾ ਜੋਰ ਲਾएंगे ਬਾਹਰ ਆਊਗਾ ਇਹ ਲੋਹੇ ਦਾ ਖੜਾ ਐਸ ਤਰ੍ਹਾਂ ਸਵੇਰ ਤੋਂ ਸ਼ਾਮ ਤੱਕ ਲੱਗੇ ਰੋ ਬਾਹਰ ਨਹੀਂ ਆਉਂਦਾ ਕਹਿੰਦਾ ਫਿਰ ਤੂੰ ਦੱਸ ਕਿਸ ਤਰ੍ਹਾਂ ਬਾਹਰ ਆਊ ਮੈਂ ਕਿਹਾ ਦਿਮਾਗ ਨਾਲ ਕਹਿੰਦਾ ਵਖਾ ਫਿਰ ਮੈਂ ਤਾਂ ਦੇਖ ਇੱਕ ਚਲ ਵੀ ਚਲਾ ਗਿਆ ਬਾਹਰ ਇਹ ਘਰੇ ਨੂੰ ਬਾਹਰ ਕੱਢਣ ਦਾ ਬੜਾ ਸੋਖਾ ਤਰੀਕਾ ਦੇਖੋ ਆਹ ਗੁੰਡੀ ਜਿਹੜਾ ਆਪਾਂ ਔਰੇ ਮਲਾਵਾਂਗੇ ਇਹ ਗੁੰਡੀ ਔਰੇ ਮਲਾਓ ਚਾਰੋਂ ਮਿਲ ਗਈਆਂ ਕੜਾ ਬਾਹਰ ਦੇਖ ਲੋ ਤੁਹਾਡੇ ਸਾਹਮਣੇ ਲੋ ਜੀ ਉਸ ਮੇਰੇ ਢੀਮੋਂ ਫਿਰ ਮੈਂ ਕਿਹਾ ਇੱਕ ਦੋ ਤਿੰਨ ਤੂੰ ਬੋਲ ਖੜੇ ਨੂੰ ਮੈਂ ਬਾਹਰ ਕੱਢਦਾ ਜਦੋਂ ਨੇ ਇੱਕ ਬੋਲਿਆ ਖੜੇ ਨੂੰ ਇਸ ਤਰ੍ਹਾਂ ਫੜਿਆ ਤੇ ਇਸ ਤਰ੍ਹਾਂ ਹੱਥ ਨੂੰ ਘੁਮਾਇਆ ਆਹ ਜ਼ੋਰ ਕਰਨਾ ਜੀ ਇਹਨੂੰ ਇਸ ਤਰ੍ਹਾਂ ਫੜਿਆ ਤੇ ਇਸ ਤਰ੍ਹਾਂ ਹੱਥ ਨੂੰ ਘੁਮਾਇਆ ਆਹ ਕੁੰਡੀਆਂ ਮਿਲ ਗਈ ਮੈਂ ਕਿਹਾ ਦੋ ਬੋਲ ਤੇ ਦੋ ਬੋਲੇ ਹੱਥ ਨੂੰ ਝਟਕਾ ਲਾਇਆ ਮੈਂ ਕਿਹਾ ਤਿੰਨ ਬੋਲ ਦੇ ਤਿੰਨ ਬੋਲੇ ਮੈਂ ਕਿਹਾ ਬਾਹਰ ਆਇਆ ਕਹਿੰਦਾ ਕਿਉਂ ਝੂਠ ਬੋਲਦਾ ਪਿਆ ਤੂੰ ਸਾਲਾ ਵਿੱਚ ਹੀ ਮੈਂ ਕਿਹਾ ਵਿੱਚ ਨਹੀਂ ਬਾਈ ਆਦੇ ਇੱਕ ਬਾਹਰ ਕਹਿੰਦਾ ਬਖਾ ਕੋ ਕੁੰਡੀ ਖੁੱਲ ਗਈ ਮੈਂ ਕਿਹਾ ਕੁੰਡੀਆਂ ਬੰਨ ਕਹਿੰਦਾ ਜਾਊਗਾ ਮੈਂ ਕਿਹਾ ਬਿਲਕੁਲ ਕਹਿੰਦਾ ਕਿਸ ਤਰ੍ਹਾਂ ਮੈਂ ਕਿਹਾ ਵੇਖ ਹੋਣੇ ਵੀ ਰਸਤਾ ਇਹ ਵੀ ਇਹ ਵੀ ਨਹੀਂ ਇਹ ਵੀ ਨਹੀਂ ਇਹ ਵੀ ਨਹੀਂ ਇਹ ਵੀ ਨਹੀਂ ਰਸਤੇ ਸਾਰੇ ਐਸ ਤਰ੍ਹਾਂ ਫੜੂ ਇਧਰੋਂ ਪਾਉ ਜਾਂ ਇਧਰੋਂ ਪਾਉ ਵੇਣਿਆਣਾ ਘੱਬੇ ਹੁਣ ਇੱਕ ਲਾਕਰਮ ਦੇਖ ਲਿਓ ਬੰਬੇ ਦੀ ਚਲਾਕੀ ਫੜ ਲਈ ਜਿਹੜੇ ਵੀਰ ਨੇ 200 ਰੁਪਏ ਦੀ ਮਠਿਆਈ ਨਕਤ ਖਲਾਉ ਤੁਸੀਂ ਕਹਦੇ ਨਾ ਜਾਦੂ ਹੈ ਜਾਦੂ ਨਹੀਂ ਹੱਥ ਦੀ ਚਲਾਕੀ ਸਿੱਖ ਲਿਓ ਸਗਾਉ ਫਰੀਚ ਪੱਤੇ ਗਾਇਬ ਦੇਖੋ ਇਹਦੀਆਂ ਫੋਟੋਆਂ ਬਣਦੀਆਂ ਲਾਸਟ ਐਕਟਮੇ ਖੇਡ ਖਤਮ ਆ ਇਹ ਘੜੇ ਨੂੰ ਐਸ ਤਰ੍ਹਾਂ ਫੜਨ ਤੋਂ ਬਾਅਦ ਇਹਨੂੰ ਐਸ ਤਰ੍ਹਾਂ ਖਿੱਚੋ ਜ਼ੋਰ ਨਹੀਂ ਲੈਣਾ ਤਾਕਤ ਨਹੀਂ ਲੈਣਾ ਬੜੇ ਪ੍ਰੇਮ ਨਾਲ ਕਹਿੰਦਾ ਚਲੇ ਗਿਆ ਦੇਖੋ ਚਲੇ ਗਿਆ ਬੋਲੋ ਬਿੰਦੀ ਕੋਈ ਜਾਦੂ ਹੈ ਜਾਦੂ ਨਹੀਂ ਜਾਦੂ ਦੇਖਣਾ ਆ ਦੇਖੋ ਤਾਸ਼ ਦਾ 1 2 3 ਆ ਦੇਖ ਲਓ ਹੱਥ ਫੇਰੂੰਗਾ ਪੱਤੇ ਗਾਇਬ ਦੇਖੋ ਇਹਦੀਆਂ ਬਲੀ ਫੋਟੋ ਬਣ ਕੇ ਤਿਆਰ ਪਰ ਕਾਲੀ ਕਬੀਰ ਕਹਿੰਦਾ ਇਹਦੇ ਵਿੱਚ ਕੋਈ ਮੰਤਰ ਪੜ੍ਹੇਗਾ ਮੰਤਰ ਨਹੀਂ ਜਦਵੀ ਹੈ ਗੇਮ ਬਣਾਣੀ ਹੈ ਨਾ ਇੱਕ ਦਾਸਾ ਡੰਗੀ ਹੋਈ ਹੈ ਇੱਕ ਤੇਰੇ ਹੱਥ ਹਾਸ ਤੇ ਮੇਰੇ ਹੱਥ ਹੁਣ ਇਹ ਵੀ ਪੱਤੇ ਇਕੱਲੇ ਇਕੱਲੇ ਆ ਪੱਤੇ ਦੇਖ ਲਓ ਬਾਈ ਜੀ ਇਹ ਵੀ ਇਕੱਲੇ ਇਕੱਲੇ ਆ ਹੁਣ ਇਹ ਤਾਸ਼ ਚੋਂ ਮੈਂ ਤਿੰਨ ਪੱਤੇ ਕੱਢੂੰਗਾ ਉਰੇ ਰੱਖੂਗਾ ਪੱਤੇ ਜੈਬ ਦੇਖੋ ਬਲੀ ਫੋਟੋਆਂ ਬਣਦੀਆਂ ਪਰ ਕਾਲੀ ਕ ਵੀਰੇ ਕਹਿੰਦਾ ਸਮਝ ਨਾ ਚਲਾਕੀ ਮੇਰੀ ਕਹਿੰਦਾ ਇਹ ਚੋ ਬੰਦਾ ਆਪਣੀ ਮਰਜ਼ੀ ਨਾਲ ਕੱਢੇਗਾ ਮੈਂ ਕਹਾਂ ਬਿਲਕੁਲ ਨਹੀਂ ਤੁਹਾਡੇ ਕੋਲ ਤਿੰਨ ਵੀਰਾ ਕੋ ਲਾਉਂਗਾ ਪੱਤਾ ਚਾ ਕੇ ਲਗਾਉਂਗਾ ਦੇਖੋ ਫੋਟੋਆਂ ਬਣਦੀਆਂ ਫਿਰ ਇੱਕ ਪੱਤੇ ਨੂੰ ਕੁੰਡ ਲਗਾਈ ਕਿਤੇ ਜਨਾ ਦਿਲ ਕਰ ਉਹ ਹੀ ਦੇ ਇਹਦੇ ਰੰਗ ਨੰਬਰ ਦੇਖ ਲਾ ਯਾਰ ਫਿਰ ਭੁੱਲੀ ਨਾ ਇੱਕ ਪੱਤੇ ਨੂੰ ਵੀਰੀ ਕੁੰਗਲ ਤੂ ਲਗਾ ਦੇ ਜਿੱਥੇ ਜਨਾ ਦਿਲ ਕਰ ਇਹਦਾ ਰੰਗ ਨੰਬਰ ਦੇਖ ਲਾ ਦੋ ਹੋ ਗਏ ਇੱਕ ਪੱਤੇ ਨੂੰ ਮੂਵੀ ਵਾਲਿਆ ਤੂੰ ਵੀ ਦੇਖ ਲੈ ਉਹ ਹੀ ਦਿਖਾਉਂਗਾ ਉਹ ਹੀ ਦਿਖਾਉਂਗਾ ਇਹਦੇ ਰੰਗ ਨੰਬਰ ਦੇਖ ਲੈ ਪੁੱਲੀ ਨਾ 1 2 3 ਫੋਟੋ ਵੀ ਖਿਜਲੀ ਵੀ ਹੈ ਮੈਨੂੰ ਭੁੱਲਣਾ ਇਹ ਲੋਈ ਉਹਦਾ ਦਾੰਦ ਰੂ ਵੜ ਕੇ ਰਖਤਾ ਮੌਰੇ ਹੁਣ ਮੈਨੂੰ ਨਹੀਂ ਪਤਾ ਕਿਦਾ ਪੱਤਾ ਕਿੱਥੇ ਆ ਚਲਾਕੀ ਫੜ ਲਈ ਨਾਮ ਦਊਗਾ ਯਾਰ ਦੋਸ ਦੀ ਮਟਿਆਈ ਪਰ ਅਸਲ ਤਾਂ ਕੋਈ ਫੜ ਨਹੀਂ ਸਕਦਾ ਆ ਹੁਣ ਦੇਖੋ ਜਿੰਨੇ ਵੀ ਪੱਤੇ ਆ ਦੇਖੋ ਸਾਰੇ ਕੱਲੇ ਕੱਲੇ ਹੁਣ ਮੈਨੂੰ ਨਹੀਂ ਪਤਾ ਕਿਦਾ ਪੱਤਾ ਕਿੱਥੇ ਹੈ ਨਾ ਹੀ ਪੱਤਾ ਦੇਖਣਾ ਪਹਿਲਾ ਬੱਤਾ ਵੀਰ ਤੂੰ ਦੇਖਿਆ ਸੀ ਨਾ ਆਪਣੇ ਆ ਘੜਤਾ ਤੂੰ ਆ ਵੀਰ ਤੂੰ ਦੇਖਿਆ ਸੀ ਦੇਖ ਆਪਣੇ ਆ ਘੜਤਾ ਧੀਆ ਭਾਈ ਤੂੰ ਦੇਖਿਆ ਸੀ ਆ ਘੜਦੀ ਜਲਵਾ ਘੜਤਾ ਲੋ ਜੀ ਤੈਨੂੰ ਪੱਤੇ ਘਟਿਆ ਜਿਹੜਾ ਇੱਕ ਜਵਾਬ ਦਿਓ ਸਾਰੇ ਵਿੱਚੋਂ ਘੜਤਾ ਬਚਾਲੋ ਉਪਰੋਂ ਨਹੀਂ ਘਟਿਆ ਭਾਈ ਭਰੀ ਮਹਿਫਲ ਜੀ ਨਾਮ ਹੈ ਦੋਸਤ ਪਹਿਲਾਂ ਦੇਖ ਮੈਂ ਕਰ ਕੀ ਰਿਹਾ ਦੋ ਮਿੰਟ ਦੇਖ ਦੋ ਮਿੰਟ ਦਾ ਕਰ ਇਹਨੇ ਘੱਟਣਾ ਦੀ ਗੱਲ ਉਹ ਭਾਈ ਮੇਰੀ ਗੱਲ ਤਾਂ ਸੁਣ ਤੂੰ ਪਹਿਲਾਂ ਖੇਡ ਦੇਖ ਵਿੱਚੋਂ ਘਟਿਆ ਹਾਂ ਇੱਕ ਵਿੱਚੋਂ ਇੱਕ ਵਿੱਚੋਂ ਘਟਿਆ ਨਾ ਪਹਿਲਾਂ ਖੇਡ ਤਰ ਪਤਾ ਉਹਦਾ ਘਟਿਆ ਖੜ ਜਾ ਖੜ ਜਾ ਕਿਹੜਾ ਦੇਖ ਕੇ ਕੱਢਿਆ ਉਹ ਨਹੀਂ ਨਹੀਂ ਤੂੰ ਮੇਰੀ ਗੱਲ ਸੁਣ ਦਵਾਰੇ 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 ਲੋ ਦਵਾਰੇ ਇੱਕ ਮਿੰਟ ਇੱਕ ਮਿੰਟ ਐਡੀ ਮਹਿਫਲ 'ਚ ਤੈਨੂੰ ਚੈਲੰਜ ਹੈ 500 ਰੁਪਏ ਦੀ ਪਿਓ ਦਾ ਪੁੱਤ ਨਾ ਆਖੀ 500 ਦੀ ਮਠਿਆਈ ਖਾਉਂ ਪਹਿਲਾਂ ਖੇਡ ਦੇਖ ਮੈਂ ਕਰ ਕੀ ਰਿਹਾ 500 ਦੀ ਮਠਿਆਈਆਂ ਟੱਟੀਆਂ ਲੱਗੀਆਂ ਫੇਰ ਫੇਰ ਉਸ ਜੋ ਤੂੰ ਕਹਿੰਦਾ ਉਹ ਖਲਾ ਦੂੰਗਾ ਆ ਲੋ ਜੀ ਹੁਣ ਦੇਖੋ ਇਹ ਫੂਕ ਮਾਰ ਕੇ ਇੱਕ ਪੱਤਾ ਹੋਰ ਲੈ ਜੀ ਪਹਿਲਾਂ ਦੇਖ ਮੈਂ ਕਰ ਕੀ ਰਿਹਾ 1 2 3 ਇੱਕ ਰੰਗ ਕੋ ਛੋੜ ਔਰ ਦੂਏ ਰੰਗ ਮੇ ਆ ਜਾ ਫੇਰ ਹਲੋ ਲੋ ਜੀ ਭਾਈ ਜੀ ਹੁਣ ਤਿੰਨ ਪੱਤਿਆਂ ਦਾ ਕਮਾਲ ਦੇਖ ਲੋ ਤੇ ਤੁਸੀਂ ਕਹਦੇ ਨਾ ਜਾਦੂ ਹੈ ਹਾਂਜੀ 500 ਦੀ ਮਠਿਆਈ ਕਰਨਾ ਵੀ ਕੋਈ ਚੈਲੰਜ ਨਹੀਂ ਮੰਨ ਨਹੀਂ ਪਤਾ ਵੀ ਚਲਾਕੀ ਬੰਦਨੀ ਬੜੀ ਮੁਸ਼ਕਲ ਹੈ ਮੈਂ ਵੀ ਦੇਖੋ ਤੇਰਾ ਪੱਤਾ ਹੋਏ ਤਾਂ ਕਦੀ ਹੈਗਾ ਨਹੀਂ ਹੋਏ ਤਾਂ ਕਦੀ ਹੈ ਨਹੀਂ ਪਰੰਗ ਨੰਬਰ ਆਪਣੇ ਦਿਲ 'ਚ ਰੱਖਿਓ ਉਹਨਾਂ ਨੂੰ ਠੀਕ ਹੈ ਤੇ ਤੇਰਾ ਪੱਤਾ ਹੈਗਾ ਕਿ ਨਹੀਂ ਹੈਗਾ ਬਾਈ ਤੂੰ ਦੇਖੀ ਤੇਰਾ ਪੱਤਾ ਫਿਰ ਤੂੰ ਵੀ ਦੇਖੀ ਤੇਰਾ ਪੱਤਾ ਹੈਗਾ ਦੇਖੋ ਤਿੰਨੇ ਕਹਿੰਦੇ ਹੈਗੇ ਮੈਂ ਕਿਹਾ ਨਾਲੇ ਤਿੰਨੋਂ ਦਾ ਪੱਤਾ ਹੀ ਨਹੀਂ ਹੈਗਾ ਵਿਗਾਵਾ ਇਹ ਫੂਕ ਮਾਰ ਕੇ ਇੱਕ ਪੰਦਾ ਕੱਢਿਆ ਆਪਾਂ ਰੋ ਉੱਥੇ ਧਰਤਾ ਜਿਹੜਾ ਜਵਾਬ ਦੇਣਾ ਪੱਤੇ ਜਿੰਨੇ ਰਹਿ ਗਏ ਦੋ ਰਹਿ ਗਏ ਬੰਦੇ ਤਿੰਨੇ ਹੋਣੀ ਕਬੀਰ ਦਾ ਪੱਤਾ ਬਾਹਰ ਆ ਇਹਨਾਂ ਦਾ ਜਾਂ ਉਹਨਾਂ ਦਾ ਜਾਂ ਬਾਈ ਤੇਰਾ ਵੀ ਥੋੜਾ ਜਿਦ ਤੈਨੂੰ ਇਹ ਲੋ ਜੀ ਇੱਕ ਦੋ ਇਹ ਤਿੰਨ ਲੈ ਵੀ ਦੇ ਤੇਰਾ ਪੁੱਤਾਂ ਬਾਹਰ ਕਰਤਾ ਕਿ ਵਿਚੇ ਆ ਫਿਰ ਦੇਖੀ ਸ਼ਾਇਦ ਤੇਰਾ ਪੱਤਾ ਬਾਹਰ ਕੱਢਿਆ ਹੋਵੇ ਮੇਰਾ ਵੀ ਰੋਲ ਦਾ ਹੈਗਾ ਪੱਤਾ 100% ਤੇਰਾ ਹੀ ਬਹਾਰਾ ਦੇਖੀ ਮੇਰਾ ਵੀ ਹੈਗਾ ਤੇਰਾ ਵੀ ਹੈਗਾ ਹੁਣ ਪੱਤੇ ਦੋ ਆ ਕਿੰਨੇ ਕਹਿੰਦੇ ਹੈਗਾ ਮੈਂ ਕਹਿੰਦਾ ਇੱਕ ਭਰਾ ਗੜਬੜ ਕਰ ਗਿਆ ਗੜਬੜ ਕਰਦੀਏ ਇਹ ਫੂਕ ਮਾਰ ਕੇ ਇੱਕ ਪੱਤਾ ਕੱਢ ਕੇ ਹੋਰ ਧਰਤਾ ਹੁਣ ਦੱਸੋ ਪੱਤੇ ਕਿੰਨੇ ਰਹਿ ਗਏ ਬੰਦੇ ਤਿੰਨੇ ਦੇ ਪੱਤੇ ਇਸ ਕਲਾਕਾਰੀ ਦੇਖੋ ਲੋਕ ਕਹਿੰਦੇ ਜਾਦੂ ਆ ਤਾਂ ਦੇ 52 ਪੱਤੇ ਦਾ 54 ਗੇਮਾ ਜਾਣਦਾ ਚਰੰਜਾ ਨਹੀਂ ਦੋ ਤਿੰਨ ਐਟਮਾ ਦਿਖਾਣਾ ਤੇ ਸिखਾਣਾ ਫਿਰ ਦੇਖੀ ਆ ਪੱਤਾ ਤੇਰੀ ਏ ਪੱਕਾ ਪਤਾ ਉਹ ਕਹਦਾ ਨਹੀਂ ਹੁਣ ਯਾਦ ਰੱਖੀ ਮੈਂ ਭਲਾ ਦੇਣਾ ਕਹਿੰਦਾ ਮੇਰਾ ਮੈਂ ਕਹਿੰਦਾ ਰੰਗ ਬਦਲ ਬਦਲ ਗਿਆ ਬਾਈ ਉਹ ਕਹਿੰਦਾ ਮੇਰਾ ਦੇਖੀ ਕੀਦਾ ਆਪਣੀ ਆ ਕਹਿੰਦਾ ਮੇਰਾ ਯਾਰ ਹੁਣ ਉਹ ਕਹਿੰਦਾ ਮੇਰਾ ਬਾਈ ਲੜਾਈ ਹੋ ਗਈ ਇਹ ਕਹਿੰਦਾ ਮੇਰਾ ਉਹ ਕਹਿੰਦਾ ਮੇਰਾ ਜੇ 2 ਰੁਪਏ ਤੀਜਾ ਕਰਦਾ ਫਾਜ਼ਲਾ ਛੱਡੇ ਤੇਰੇ ਤੇ ਉਹ ਕਹਿੰਦਾ ਮੇਰਾ ਕਹਿੰਦਾ ਮੇਰਾ ਦੇਖੀ ਜੀ ਨਾ ਆ ਕਹਿੰਦਾ ਮੇਰਾ ਹਰੇ ਦਾ ਤਲਕ ਆ ਦੇਖ ਹੁਣ ਮੈਂ ਦੱਸਦਾ ਕੀ ਚੱਕਰ ਆ ਉੱਥੇ ਖੜਾ ਉੱਥੇ ਖੜ ਆ ਦੇਖ ਆਇਕ ਨੋਕਾ ਨਾ ਉਹ ਕੁਮਾਰੂਆ ਚਿਕੀ ਫੂਕ ਮਾਰੂਆ ਸੱਤੀ ਫੂਕ ਮਾਰੂਆ ਅੱਠੀ ਜਾਦੂ ਹੈ ਨਹੀਂ ਅੱਜ ਜਦ ਵੀ ਗੇਮ ਮਾਣੀ ਇੱਕ ਤਾਸ਼ ਸਾਥੂ ਆ ਦੇਖੋ ਆ ਜਿੰਨੇ ਵੀ ਪੱਤੇ ਆ ਸਾਰੇ ਇਕੱਲੇ ਇਕੱਲੇ ਕੋ ਪੈਸਾ ਹੁਣਾਂ ਫੂਕ ਮਾਰ ਕੇ ਆ ਨੋਕਾ ਰੱਖਿਓ ਥੋੜੇ ਅੰਗਲ ਅੰਗੂਠੋ ਲਗਾਉ ਤੁਕ ਤੁਹਾਨੂੰ ਪਤਾ ਕੋਈ ਵੀ ਕੰਮ ਕਰਕੇ ਦੇਖੋ ਥੁੱਕ ਲਗਾੜੋ ਜ਼ਰੂਰੀ ਹੈ ਇਹ ਆਪਰ ਨੇ ਵੀ ਲੱਖਿਆ ਫੂਕ ਮਾਰ ਕੇ ਨੋਕਾ ਉੱਤੇ ਲਗਾਇਆ ਥੁੱਕ ਫੜੀ ਤਾਸ਼ ਔਰੇ ਤਾਸ਼ ਦੀ ਜਿਹੜਾ ਜਵਾਬ ਦੇਣਾ ਨੋਕਾ ਕਿੱਥੇ ਗਿਆ ਬਾਈ ਜੀ ਮੈਂ ਕਭੀ ਚਬਾ ਗਿਆ ਵਿੱਚ ਨਹੀਂ ਗਿਆ ਥੁੱਕ ਲੱਗੇ ਵਾਲੇ ਉੱਤੀ ਪਿਆ ਕਾਲੀ ਜੀ ਬੀਨ ਕਹਦਾ ਦੁਬਾਰੇ ਬਖਾਈ ਮੈਂ ਕਿਹਾ ਛੇ ਵਾਰ ਦੇ ਆ ਫੂਕ ਮਾਰ ਕੇ ਨੋਕੇ ਰੱਖੇ ਉੱਤੇ ਲਗਾਇਆ ਤੂਕੋ ਫੜੀ ਤਾਹ ਔਰੇ ਧਰਤੀ ਹੁਣ ਦੇਖ ਲੈ ਫਿਰ ਸੋਚਦਾ ਵਿੱਚ ਗਿਆ ਪਰ ਇਹ ਵਿੱਚ ਨਹੀਂ ਗਿਆ ਇਹ ਉੱਠੀ ਪਿਆ ਕਾਲੀ ਜੀ ਬੀਨ ਕਹਦਾ ਤਾੰਦ ਬਖਾ ਮੈਂ ਕਿਹਾ ਕੀ ਕਹਿੰਦਾ ਨੋਕੇ ਚਾਰ ਪੰਜ ਆ ਮੈਂ ਕਿਹਾ ਚਾਰ ਪੰਜ ਦੀ ਗੱਲ ਕਰਦਾ ਮੈਂ ਸਾਰੇ ਨੋਕੇ ਬਣਾ ਦਵਾ ਮੈਂ ਸਾਰੀ ਬੇਗੀਆਂ ਬਣਾ ਦਵਾ ਕਹਿੰਦੇ ਨਹੀਂ ਬਣਦੇ ਮੈਂ ਕਿਹਾ ਦਿਖਾ ਮੈਂ ਕਹਿੰਦਾ ਦਿਖਾ ਆ ਫੂਕ ਮਾਰ ਕੇ ਨੋਕੇ ਰੱਖੇ ਉੱਤੀ ਲੈ ਵੀ ਨਹੀਂ ਕਾ ਤੂ ਤੂ ਕਰੀ ਦਰੀਨਾ ਇੱਕ ਉਂਗਲ ਨੂੰ ਘੁਮਾਵੇ ਇੱਕ ਫੂਕ ਲਗਾਵੇ ਫਿਰ ਪਹਿਲਾਂ ਵੀ ਕਦੇ ਮਾਰੀ ਹੈ ਕਿ ਪਹਿਲੀ ਵਾਰੀ ਪਹਿਲੀ ਵਾਰੀ ਮਾਰੀ ਹੈ ਲੈ ਵੀਰ ਕੇ ਸਾਰੇ ਨੋਕੇ ਬਣ ਗਿਆ ਪਿੱਟ ਦੇ ਲੈ ਵੀਰ ਕਦੇ ਸੱਚ ਬੋਲ ਕਦੇ ਆਪਣੀ ਜ਼ਿੰਦਗੀ ਲੈ ਆਫਦੀ ਹੁੰਦੇ ਕੱਲੇ ਕੱਲੇ ਪੱਤੇ ਦੇ ਨੋਕੇ ਬਣਦੇ ਵੇਖ ਲੈ ਬਰਾਵੀ ਗਿਣਤੀ ਕਰ ਫਿਰ ਬੈਲੇ ਗੋਲੇ ਜੋ ਤੂੰ ਕਹਿਗਾ ਉਹ ਫਿਰ ਸਿੱਖ ਲਿਓ ਸਾਰੇ ਵੀਰ ਸਿਖਾ ਦੂੰ ਫਰੀਚ ਮੇਰਾ ਕੰਮ ਮੈਜਿਕ ਦਿਖਾਣਾ ਸਿਖਾਣਾ ਕੋ ਮੰਗਣ ਵਾਲਾ ਕੰਮ ਨਹੀਂ ਪਹਿਲਾਂ ਦੇਖੋ ਨੋਕੇ ਬਣ ਗਏ ਕਿ ਨਹੀਂ ਏਕੜੀ ਦੋ ਨਹੀਂ ਤਿੰਨੀ ਚਾਰ ਨਹੀਂ 50 ਨੋਕੇ ਫਿਰ 50 ਫੋਟ ਨੂੰ ਆਪਣੀ ਅਰ ਸਿੱਖ ਲੋ ਸਖਾ ਦੂ ਬ੍ਰਿਜ ਪਹਿਲਾਂ ਦੇਖੋ ਨੋਕੇ ਬਣ ਗਏ ਕਿ ਕਿੱਥੇ ਮੈਂ ਝੂੜੇ ਬੋਲੇ ਬਣ ਗਏ ਬੋਲੋ ਯਾਰ ਤੁਸੀਂ ਨੇ ਕਹਿੰਨਾ ਨੋਕੇ ਮੈਂ ਕਹਿੰਦਾ ਸਾਰੀਆਂ ਹੱਥੀਆਂ ਸਿੱਖ ਲਓ ਆ ਨੋਕਾ ਰੱਖਿਆ ਹੁਕਮਦਾਇਕਾ ਤੌਰ 'ਤੇ ਇੱਕ ਉਂਗਲ ਹੋਰ ਕਮਾ ਦੇ ਫੂਕੌਰ ਲਗਾਵੇ ਕਿ ਨੋਕੇ ਗੈਪ ਹੋ ਜਾ ਇਹ ਨੋਕੇ ਦੇ ਇਲਾਕੇ ਦਾ ਮੈਂ ਰੋਇਬਣਾ ਨੇ ਇੱਕ ਨਵੀਆਂ ਤਾਂ ਦਿਖਾਵਾਂ ਕਿ ਸਾਰੀਆਂ ਫੋਟੋਆਂ ਬਣ ਜਾ ਹੁਣ ਗੁੱਸਾ ਨਾ ਕਰੀ ਤੇਰੀ ਐ ਮੇਰੀ ਨਹੀਂ ਬਣਾਈ ਸੋਹਣੀ ਲੱਗਣਗੀਆਂ ਫੋਟੋ ਪਤਾ ਕਿਹੜੀਆਂ ਪਹਿਲਾਂ ਦੇਖਦੇ ਸੀ ਵੀਸੀਆਰ ਲਾ ਕੇ ਬਲੂ ਫੋਟੋ ਹੁਣ ਤੈਨੂੰ ਦਿਖਾਨਾ ਬਿਨ ਬਗੈਰ ਵੀਸੀਆਰ ਦੇ ਬਲੂ ਫੋਟੋ ਹੁਣ ਤੇਰੇ ਦਨ ਤੇ ਕਪੜਾ ਮੇਰੇ ਦਨ ਤੇ ਕਪੜਾ ਪਰੇਨ ਦਨ ਤੇ ਕਪੜਾ ਨਹੀਂ 84 ਆਸ ਅਲਫ ਨੰਗੀਆਂ ਬਲੂ ਫੋਟੋ ਆਪਣੇ ਇਲਾਕੇ ਦੀ ਨਹੀਂ ਅਮਰੀਕਾ ਦੇ ਇਲਾਕੇ ਦੀ 41 ਦਾ ਬਜਾ ਰੋ ਸਾਰੀ ਵੀ ਆ ਦੋ ਇੱਕ ਮੰਗਿਆ ਦੀ ਨਹੀਂ ਬਾਈ ਜੀ ਟਿੰਟ ਖੜੇ ਹੋ ਛੋਟੇ ਵੀਰ ਕਾ ਆਜਾ ਪੁੱਤ ਆ ਵੇਖੋ ਨੋਕੇ ਗੈਪ ਦੇ ਦੀਆਂ ਫੁੱਲ ਫੋਟੋਆਂ ਬਣਦੀਆਂ ਇੱਧਰ ਨੇ ਠੀਕ ਐ ਇੱਧਰ ਨੇ ਠੀਕ ਐ ਇੱਧਰਲੇ ਮੈਨੂੰ ਥੋੜੇ ਜਿਹਾ ਨਾਲ ਨੂੰ ਉਧਰ ਯਾਰ ਅੱਗੇ ਨੂੰ ਡਰਦਾ ਬਾਬਾ ਤੁਸੀਂ ਠੀਕ ਹੋ ਉਧਰ ਭਾਈ ਉਧਰ ਭਾਈ ਦੀ ਉਹ ਯਾਰ ਕੈਮਰਾ ਵਾਲਿਆ ਉਧਰ ਭਾਈ ਦੀ ਅੱਗੇ ਨੂੰ ਪਰਦਾ ਜਿਆ ਕਰ ਲੈ ਯਾਰ ਆਹ ਲਓ ਜੀ ਵੀਰ ਜੀ ਲੈ ਭਾਈ ਇਹ ਗੱਲ ਕਮਾ ਗੁੱਸਾ ਤਾਂ ਨਹੀਂ ਕਰਦਾ ਚਲਾਕੀ ਫੜ ਲੇਗਾ ਜੇ ਫੜੀ ਗਈ ਤਾਂ ਫੜ ਲਾਂਗੇ ਨਹੀਂ ਫੜੀ ਬਹੁਤ ਮੁਸ਼ਕਲ ਆਲਾ ਮੈਂ ਦੱਸਦਾ ਲੈ ਵੀਰੇ ਆਦਿ ਇਹ ਖੇਡ ਦਿਖਾਣ ਤੋਂ ਬਾਅਦ ਨਾ ਮੇਰਾ ਕੰਮ ਹੈ ਸਭ ਨੂੰ ਸਿਖਾ ਕੇ ਜਾਣਾ ਪਰ ਇਹ ਸਭ ਤੋਂ ਪਹਿਲਾਂ ਤੇ ਖੇਡ ਸਿਖਾਉਂਗਾ ਮੈਂ ਤੈਨੂੰ ਪਤਾ ਕਿਉਂ ਅੱਜ ਨੋਕੇ ਬਣਾਏ ਕੰਮ ਰੋਈਆਂ ਦੇ ਤੂੰ ਆ ਫੋਟੋ ਬਣਾਣ ਲੱਗਾ ਫੁੱਕਾ ਮਰਵਾਇਆ ਤੇਰੇ ਤੋਂ ਅੱਜ ਖੇਡ ਸਿੱਖਣ ਤੋਂ ਬਾਅਦ ਕਦੇ ਘਰ ਜਾ ਕੇ ਤੂੰ ਕਰਨਾ ਪੈ ਜੀ ਮੈਨੂੰ ਫਿਰ ਤੂੰ ਕਿਸੇ ਹੋਰ ਕੋ ਮਰਵਾ ਲਈ ਠੀਕ ਹੈ ਨਾ ਆ ਲੋ ਜੀ ਪੰਜ ਲੋਕੇ ਗਏ ਤੇਰੀ ਆਪਣੀ ਕੋਈ ਨਹੀਂ ਉਹ ਯਾਰ ਵੱਡੇ ਭਾਈ ਹੱਸਣਾ ਖੇਡਣਾ ਮੰਨ ਲੈ ਜੇ ਪੰਜ ਮਿੰਟ ਬਾਹਰ ਆ ਕੇ ਹੱਸੇ ਨਹੀਂ ਤੇ ਜੀਣ ਦਾ ਫਾਇਦਾ ਨਹੀਂ ਲੋਕੀਂ ਦੇਖੋ